ਆਪਾਂ ਸਾਰੇ ਜਾਣਦੇ ਹਾਂ ਕਿ ਆਪਾਂ ਕੱਲ ਇੱਕ ਮੌਕ ਡਰਿਲ ਜਿਹੜੀ ਹੈਗੀ ਆ ਪੂਰੇ ਜ਼ਿਲ੍ਹੇ ਵਿੱਚ ਕੀਤੀ ਸੀ ਤੇ ਉਸ ਤੋਂ ਬਾਅਦ ਇੱਕ ਬਲੈਕ ਆਊਟ ਦਾ ਜਿਹੜਾ ਸੈਸ਼ਨ ਜਿਹੜਾ ਹੈਗਾ, ਉਹ ਵੀ ਸ਼ਾਮ ਨੂੰ ਆਪਾਂ ਉਹਦੀ ਅ, ਤਿਆਰੀ ਜਿਹੜੀ ਹੈਗੀ ਆ ਉਹ ਕੀਤੀ ਸੀ। ਪਰ ਅ, ਹੁਣ ਮੇਰੇ ਧਿਆਨ ਵਿੱਚ ਆਇਆ ਹੈ ਕਿ ਕਈ ਸਾਰੀ ਥਾਵਾਂ ਤੇ ਅ, ਲੋਕ ਜਿਹੜਾ ਹੈਗਾ ਉਹ ਐਸੈਂਸ਼ੀਅਲ ਵਸਤੂ ਜਿਹੜਾ ਹੈਗਾ ਉਹ ਖਰੀਦ ਕੇ ਅ, ਭਾਰੀ ਮਾਤਰਾ ਵਿੱਚ ਕੋਸ਼ਿਸ਼ ਕਰ ਰਹੇ ਨੇ ਕਿ ਉਹਨਾਂ ਨੂੰ ਕਿਸੇ ਤਰੀਕੇ ਦਾ ਖਦਸ਼ਾ ਹੈ। ਮੈਂ ਸਾਰਿਆਂ ਨੂੰ ਬੇਨਤੀ ਕਰਨਾ ਚਾਹਾਂਗਾ ਕਿ ਜ਼ਿਲ੍ਹਾ ਬਠਿੰਡਾ ਵਿੱਚ ਕਿਸੇ ਵੀ ਤਰੀਕੇ ਦੇ ਜਿਹੜੇ ਜ਼ਰੂਰੀ ਵਸਤੂ ਨੇ, ਉਹਨਾਂ ਦੀ ਕੋਈ ਕਮੀ ਨਹੀਂ ਹੈ। ਸਾਡੇ ਕੋਲ ਫੂਡ ਗ੍ਰੇਨਸ ਦਾ ਸਫੀਸ਼ੀਐਂਟ ਸਟਾਕ ਹੈ। ਸਾਡੇ ਕੋਲ ਜਿੰਨੇ ਵੀ ਹੋਰ ਬਾਕੀ, ਭਾਵੇਂ ਉਹ ਬੇਬੀ ਫੂਡ ਹੋਵੇ, ਬਾਕੀ ਸਾਰੀ ਹੋਰ ਚੀਜ਼ਾਂ ਹੋਣ, ਉਹਦਾ ਸਫੀਸ਼ੀਐਂਟ ਸਟਾਕ ਅਵੇਲੇਬਲ ਹੈ। ਗੈਸ ਦੀ ਸਪਲਾਈ ਹੋਵੇ, ਪੈਟਰੋਲ, ਡੀਜ਼ਲ ਵਗੈਰਾ, ਇਸ ਤਰੀਕੇ ਦੀ ਜਿੰਨੇ ਵੀ ਸਾਨੂੰ ਅ, ਜਿਹੜਾ ਹੈਗਾ ਚੀਜ਼ਾਂ ਚਾਹੀਦੀਆਂ ਨੇ, ਉਹ ਜ਼ਿਲ੍ਹੇ ਵਿੱਚ ਭਰਪੂਰ ਮਾਤਰਾ ਵਿੱਚ ਮੌਜੂਦ ਨੇ। ਤੇ ਮੈਂ ਸਾਰਿਆਂ ਨੂੰ ਬੇਨਤੀ ਕਰਾਂਗਾ ਕਿ ਕਿਸੇ ਤਰੀਕੇ ਦੀ ਕੋਈ ਪੈਨਿਕ ਬਾਇੰਗ ਦੇ ਵੱਲ ਉਹ ਨਾ ਜਾਣ। ਤੇ ਨਾਲ ਹੀ ਮੈਂ ਸਾਰੇ ਜਿੰਨੇ ਸਟਾਕਿਸਟ ਨੇ, ਉਹਨਾਂ ਨੂੰ ਵੀ ਬੇਨਤੀ ਕਰਨਾ ਚਾਹਾਂਗਾ ਕਿ ਮੇਰੇ ਧਿਆਨ ਵਿੱਚ ਲਿਆਇਆ ਗਿਆ ਹੈ ਕਿ ਕਈ ਸਾਰੀ ਥਾਵਾਂ ਤੇ ਲੋਕ ਜਿਹੜਾ ਹੈਗਾ ਜਾਣਬੁੱਝ ਕਰਕੇ ਇੱਕ ਆਰਟੀਫੀਸ਼ੀਅਲ ਸ਼ਾਰਟੇਜ ਕ੍ਰੀਏਟ ਕਰਨ ਦੀ ਕੋਸ਼ਿਸ਼ ਕਰਦੇ ਨੇ ਕਿ ਇਹ ਚੀਜ਼ਾਂ ਜਿਹੜੀ ਹੈਗੀ ਹੈ, ਜ਼ਰੂਰੀ ਵਸਤੂ ਜਿਹੜੇ ਕਿ ਉਹਨਾਂ ਨੂੰ ਛੁਪਾ ਕੇ ਕਿ ਤਾਂ ਜੋ ਬਾਅਦ ਵਿੱਚ ਉਹ ਕਿਸੇ ਤਰੀਕੇ ਨਾਲ ਇਹਨੂੰ ਬਲੈਕ ਮਾਰਕੀਟਿੰਗ ਕਰ ਸਕਣ, ਇਹਨਾਂ ਦੇ ਅ, ਭਾਅ ਜਿਹੜਾ ਹੈਗਾ ਉਹ ਵਧਾ ਵਧਾ ਸਕਣ, ਉਹਦੇ ਬਾਅਦ ਇਹ ਜਿਹੜਾ ਹੈਗਾ ਅ, ਅ, ਗਲਤ ਪ੍ਰੋਫਿਟਰਿੰਗ ਦੀ ਕੋਸ਼ਿਸ਼ ਕਰਦੇ ਨੇ। ਮੈਂ ਉਹਨਾਂ ਨੂੰ ਵੀ ਅ, ਇੱਕ ਅ, ਇੱਕ ਕੌਸ਼ਨ ਇਸ਼ੂ ਕਰਨਾ ਚਾਹਾਂਗਾ ਕਿ ਇਸ ਤਰੀਕੇ ਦੀ ਜਿਹੜੀ ਗਲਤ ਹਰਕਤਾਂ ਹਰਕਤਾਂ ਨੇ, ਉਹਨਾਂ ਤੋਂ ਉਹ ਬਾਜ਼ ਰਹਿਣ। ਅ, ਇਸ ਵੇਲੇ ਜਿਹੜਾ ਹੈਗਾ ਤੁਹਾਡੇ ਸਪੋਰਟ ਦੀ ਲੋੜ ਹੈਗੀ ਹੈ। ਤੁਸੀਂ ਅ, ਇਸ ਤਰੀਕੇ ਦੀ ਗਲਤ ਕੰਮਾਂ ਵਿੱਚ ਨਾ ਪਵੋ। ਤੇ ਜੇ ਕੋਈ ਇਸ ਤਰੀਕੇ ਦੀ ਗਲਤ ਹਰਕਤ ਕਰਦਾ ਹੈ ਜੋ ਅ, ਕਿ ਬਲੈਕ ਮਾਰਕੀਟਿੰਗ ਜਾਂ ਫਿਰ ਆਰਟੀਫੀਸ਼ੀਅਲ ਸ਼ਾਰਟੇਜ ਕ੍ਰੀਏਟ ਕਰਨ ਦੀ ਕੋਸ਼ਿਸ਼ ਕਰਦਾ ਹੈ, ਤੇ ਉਹਦੇ ਖਿਲਾਫ ਆਪਾਂ ਐਸੈਂਸ਼ੀਅਲ ਕਮੋਡਿਟੀਜ਼ ਐਕਟ ਦੀ ਵੱਖ-ਵੱਖ ਧਾਰਾਵਾਂ ਤੇ ਬੀਐਨਐਸਐਸ ਦੀ ਜਿਹੜੀ ਵੀ ਸੈਕਸ਼ਨਸ ਹੈਗੇ, ਉਹਦੇ ਹਿਸਾਬ ਨਾਲ ਉਹਨਾਂ ਦੇ ਖਿਲਾਫ ਕਾਰਵਾਈ ਕਰਾਂਗੇ। ਮੈਂ ਪਬਲਿਕ ਨੂੰ ਇੱਕ ਵਾਰ ਫਿਰ ਬੇਨਤੀ ਕਰਨਾ ਚਾਹਾਂਗਾ ਕਿ ਸਾਡੇ ਕੋਲ ਜਿਹੜੇ ਐਸੈਂਸ਼ੀਅਲ ਕਮੋਡਿਟੀਜ਼ ਨੇ, ਉਹਦੀ ਕੋਈ ਕਮੀ ਨਹੀਂ ਹੈ। Food grain, baby food, gas, petrol, diesel, ਹਰ ਇੱਕ ਚੀਜ਼ ਜਿਹੜੀ ਹੈਗੀ ਹੈ ਜ਼ਿਲ੍ਹੇ ਵਿੱਚ ਸਫੀਸ਼ੀਐਂਟ ਕੁਆਂਟੀਟੀ ਵਿੱਚ ਮੌਜੂਦ ਹੈ। ਤੁਸੀਂ ਅਨਨੈਸੈਸਰੀ ਪੈਨਿਕ ਬਾਇੰਗ ਨਾ ਕਰੋ, ਐਡਮਿਨਿਸਟ੍ਰੇਸ਼ਨ ਤੇ ਵਿਸ਼ਵਾਸ ਰੱਖੋ। ਆਪਾਂ ਤੁਹਾਡੇ ਨਾਲ ਹੈ ਇਸ ਅ, ਇਹਦੇ ਵਿੱਚ ਤੇ ਨਾਲ ਚੱਲ ਕੇ ਹੀ ਜਿਹੜੀ ਆਪਾਂ ਡਾਇਰੈਕਸ਼ਨਸ ਦੇ ਰਹੇ ਹਾਂ, ਉਹਨਾਂ ਨੂੰ ਚੰਗੀ ਤਰੀਕੇ ਨਾਲ ਫੋਲੋ ਕਰੋ। ਜਿਵੇਂ ਆਪਾਂ ਕੱਲ ਜਿਹੜਾ ਮੌਕ ਡਰਿਲ ਦੇ ਸਮੇਂ ਦੀ ਡਾਇਰੈਕਸ਼ਨਸ ਦਿੱਤੀ ਸੀ, ਜਿਹੜਾ ਬਲੈਕ ਆਊਟ ਦੀ ਡਾਇਰੈਕਸ਼ਨਸ ਦਿੱਤੀ, ਉਹ ਵੀ ਕਾਫੀ ਹੱਦ ਤੱਕ ਆਲਮੋਸਟ ਪਚਾਨਵੇਂ ਪਰਸੈਂਟ ਲੋਕਾਂ ਨੇ ਉਹ- ਉਹਦੀ ਜਿਹੜੀ ਹੈਗੀ ਹੈ ਬਿਲਕੁਲ ਪਾਲਣਾ ਕੀਤੀ। ਤੇ ਜੇ ਇਸੇ ਤਰੀਕੇ ਨਾਲ ਆਪਾਂ ਐਡਮਿਨਿਸਟ੍ਰੇਸ਼ਨ ਦੀ ਗਾਈਡਲਾਈਨਸ, ਡਾਇਰੈਕਸ਼ਨਸ ਨੂੰ ਜਿਹੜਾ ਹੈਗਾ ਫੋਲੋ ਕਰਾਂਗੇ, ਤੇ ਇਹ ਜਿਹੜਾ ਸਮਾਂ ਜਿਹੜਾ ਹੈਗਾ ਇਹ ਵੀ ਟਲ ਜਾਊਗਾ। ਇਹ ਅ, ਮੈਂ ਇਹ ਵੀ ਬੇਨਤੀ ਕਰਨਾ ਚਾਹਾਂਗਾ ਕਿ ਕਿਸੇ ਤਰੀਕੇ ਦੀ ਜਿਹੜੀ ਹੋਰ ਵੀ ਅਫਵਾਹ ਆਪਾਂ ਸੁਣ ਰਹੇ ਨੇ, ਉਹਨਾਂ ਨੂੰ ਕਿਸੇ ਤਰੀਕੇ ਦੇ ਨਾਲ ਜਿਹੜਾ ਹੈਗਾ ਤੁਸੀਂ ਧਿਆਨ ਨਾ ਦਿਓ। ਜਿਹੜੀ ਐਡਮਿਨਿਸਟ੍ਰੇਸ਼ਨ ਦੀ ਤਰਫੋਂ ਤੁਹਾਨੂੰ, ਭਾਵੇਂ ਉਹ ਸਾਡੇ ਫੇਸਬੁੱਕ ਪੇਜ ਨੇ, ਤੁਹਾਡੇ ਅ, ਜਿਹੜੇ ਬਾਕੀ ਸੋਸ਼ਲ ਮੀਡੀਆ ਦੇ ਪੇਜਸ ਨੇ, ਜਾਂ ਫਿਰ ਜਿਹੜਾ ਬਾਕੀ ਆਪਣੇ ਪ੍ਰਿੰਟ ਔਰ ਇਲੈਕਟ੍ਰੋਨਿਕ ਮੀਡੀਆ ਦੇ ਮਾਧਿਅਮ ਦੇ ਰਾਹੀਂ ਮੈਂ ਜਾਂ ਫਿਰ ਮੇਰੀ ਟੀਮ ਵੱਲੋਂ ਜਾਂ ਡੀਪੀਆਰਓ ਸਾਹਿਬ ਵੱਲੋਂ ਤੁਹਾਨੂੰ ਤੁਹਾਡੇ ਅ, ਸਾਹਮਣੇ ਜਿਹੜਾ ਹੈਗਾ ਪੇਸ਼ ਕੀਤਾ ਜਾਂਦਾ ਹੈ, ਉਹਦੇ ਤੇ ਤੁਸੀਂ ਧਿਆਨ ਦਿਓ। ਬਾਕੀ ਸਾਰੀ ਅਫਵਾਹਾਂ ਤੋਂ ਤੁਸੀਂ ਜਿਹੜੇ ਹੈਗੇ ਉਹ ਗੁਰੇਜ਼ ਕਰੋ। ਇੱਕ ਵਾਰ ਫਿਰ ਸਾਰਿਆਂ ਦਾ ਕੱਲ ਦੀ ਜਿਹੜੀ ਮੌਕ ਡਰਿਲ ਹੈ ਤੇ ਬਲੈਕ ਆਊਟ ਹੈ, ਉਹਦੇ ਵਿੱਚ ਅ, ਚੰਗੀ ਤਰੀਕੇ ਨਾਲ ਉਹਨੂੰ ਫੋਲੋ ਕਰਨ ਦੇ ਵਾਸਤੇ ਧੰਨਵਾਦ। ਤੇ ਅੱਜ ਦੀ ਜਿਹੜੀ ਡਾਇਰੈਕਸ਼ਨ ਹੈ, ਮੈਂ ਬੇਨਤੀ ਕਰਾਂਗਾ ਕਿ ਇਹਨੂੰ ਸਾਰੇ ਚੰਗੇ ਤਰੀਕੇ ਨਾਲ ਫੋਲੋ ਕਰਨਗੇ। ਨਮਸਕਾਰ।